ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਆਪਾਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਸੂਡੋਮੋਨਾਸ ਆਪਣਾ ਸਿੱਟ ਰਹੇ ਹਾਂ ਅਤੇ ਇੱਕ ਕਿੱਲੋ ਅਤੇ ਇੱਕ ਕਿੱਲੋ ਟ੍ਰਿਕੋਡਰਮਾ ਹਰਜੀਨੀਅਮ, ਅਤੇ ਜਮਾਂ ਜਾਂ ਤਾਂ ਪਨੀਰੀ ਦੇ ਵਿੱਚ ਕਦੇ ਆਪਣੇ ਝੰਡਾ ਰੋਗ ਆਇਆ ਦੇਖ ਲਓ ਤੁਸੀਂ, ਅਤੇ ਨਾ ਹੀ ਝੋਨੇ 'ਚ ਆਉਂਦਾ ਗਾ। ਚਲੋ ਇੱਕ ਪਰਸੈਂਟ ਕੀ ਕਹਿਣਾ, ਕੋਈ ਇੱਕ ਅੱਧਾ ਬੂਝਾ ਕਿਤੇ ਹੋ ਜੇ ਤਾਂ ਕੀ ਕਹਿਣਾ, ਨਹੀਂ ਤਾਂ ਬਿਲਕੁਲ ਵੀ ਮਤਲਬ ਸਮਝ ਲਓ ਜ਼ੀਰੋ ਪਰਸੈਂਟ ਹੀ ਹੈ ਇੱਕ ਤਰ੍ਹਾਂ ਦਾ। ਹਾਂ, ਬਹੁਤ ਵਧੀਆ ਰਿਜ਼ਲਟ ਹੈਗਾ ਅਤੇ ਆਪਾਂ ਨੂੰ ਚਾਰ ਪੰਜ ਚਾਰ ਸਾਲਾਂ ਨੂੰ ਤਾਂ ਹੋ ਹੀ ਗਏ ਵਰਤਦੇ ਆ ਜੀ, ਪੰਜਵਾਂ ਸਾਲ ਚੱਲ ਪੈਣਾ ਤਕਰੀਬਨ, ਅਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ। ਮੈਂ ਤਾਂ ਇਹੀ ਪਾਉਣਾ, ਦੂਸਰੀ ਹੋਰ ਕੋਈ ਵੀ ਆਪਣੀ ਮਿਥਾਈਲ ਵਗੈਰਾ ਦੂਸਰਾ ਕਦੇ ਵੀ ਵਰਤੀ ਆਪਾਂ, ਸਿਰਫ ਇਹ ਔਰਗੈਨਿਕ, ਨਾਲੇ ਔਰਗੈਨਿਕ ਚੀਜ਼ ਹੈ ਜੀ। ਹਾਂ, ਸਤਿ ਸ਼੍ਰੀ ਅਕਾਲ ਬਾਈ।
ਫੌਜੀ ਸਾਹਿਬ, ਇਹ ਕਿੰਨਾ ਕਿੰਨਾ ਪਾਉਣੇ ਹੋ ਜੀ ਤੁਸੀਂ?
ਇਹ ਇੱਕ ਇੱਕ ਕਿੱਲੋ ਜੀ ਮਿਲਾ ਕੇ ਦੋਨੇ ਚੀਜ਼ਾਂ।
ਓਕੇ। ਠੀਕ
ਹਾਂ, ਥੋੜ੍ਹੇ ਜਿਹੇ ਰੇਹ ਦੇ ਵਿੱਚ ਜਾਂ ਮਿੱਟੀ 'ਚ ਰਲਾ ਕੇ ਪਾ ਕੇ ਛੱਡਦੇ ਆ ਦੇ ਦੇਸੀ ਰੇਹ 'ਚ।
ਠੀਕ ਹੈ ਜੀ।
ਹਾਂ, ਤੂੜੀ ਦਾ ਰੇਹ ਰਲਾ ਲਓ ਜਾਂ ਪੂਰਾ ਮਿੱਟੀ ਰਲਾ ਲਓ ਦਸ ਕੁ ਕਿੱਲੋ ਛਾਣਾ ਜਾਂ ਦੇ ਦਿਓ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ।